ਕਲਕੱਤਾ ਡਾਕਟਰ ਮੋਮਿਤਾ ਦੇ ਨਾਲ ਜ਼ੁਲਮ ਹੋਏ ਨੂੰ ਜਲੰਧਰ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਕੀਤਾ ਗਿਆ ਵਿਰੋਧ। ਸਮਾਜ ਨੂੰ ਲੈ ਕੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਕੱਢਿਆ ਗਿਆ ਕੈਂਡਲ ਮਾਰਚ। ਜੀ ਹਾਂ, ਦੱਸ ਦਈਏ ਕਿ ਜਲੰਧਰ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਡਾਕਟਰ ਮੋਮਿਤਾ ਦੇ ਨਾਲ ਹੋਏ ਜ਼ੁਲਮ ਦਾ ਉਹਨਾਂ ਨੇ ਕਿਹਾ ਕਿ ਅਸੀਂ ਵਿਰੋਧ ਕਰਦੇ ਹਾਂ ਤੇ ਸਾਰੇ ਸਮਾਜ ਨੂੰ ਨਾਲ ਲੈ ਕੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਉੱਥੇ ਹੀ ਜਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਦੇ ਮੈਂਬਰ ਹਾਜ਼ਰ ਹੋਏ ਹਨ, ਜਿਨ੍ਹਾਂ ਦੇ ਵਿੱਚ ਅਨੂ ਸਾਂਦਲ ਜੀ, ਪ੍ਰਧਾਨ ਕਾਲਾ ਜੀ, ਅਨਿਲ ਹੰਸ, ਰਮੇਸ਼ ਚੋਖਾ, ਆਕਾਸ਼ ਭਗਤ, ਦੀਪਕ ਨਾਹਰ, ਬਲਵੰਤ ਵਾਲਾ, ਲਲਿਤ ਅਬੇਦਕਾਰੀ, ਗੋਲਡੀ ਭਗਤ, ਭਾਨੂ ਪ੍ਰਤਾਪ ਅਤਰੀ, ਵਿਜੇ ਬੰਦਨ, ਵਰੁਣ ਕਲੇਰ, ਇਹ ਸਾਰੇ ਮੈਂਬਰ ਹਨ। ਉੱਥੇ ਹੀ ਅੱਜ ਉਹਨਾਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ ਤੇ ਪਹੁੰਚੇ ਨੇ, ਸਭਨਾਂ ਨੇ ਰੋਸ ਪ੍ਰਦਰਸ਼ਨ ਵੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਹੈ, ਇਸ ਦੇ ਕਾਰਨ ਇਸ ਤਰ੍ਹਾਂ ਦੇ ਕਾਰਜ ਹੋ ਰਹੇ ਨੇ। ਸਾਰਿਆਂ ਪ੍ਰਬੰਧਕ ਕਮੇਟੀਆਂ ਨੇ ਕਿਹਾ ਹੈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਆਪਾਂ ਸਾਰੇ ਜਾਣਦੇ ਕਿ ਕਲਕੱਤੇ ਦੇ ਵਿੱਚ ਅ, ਇੱਕ ਬਹੁਤ ਹੀ ਸੂਝਵਾਨ ਡਾਕਟਰ, ਜਿਹਦਾ ਕਿ ਪਹਿਲੇ ਰੇਪ ਕੀਤਾ ਗਿਆ, ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਬਹੁਤ ਹੀ ਬੇਰਹਿਮ ਉਸ ਤੋਂ ਬਾਅਦ ਬੇ ਬੜੀ ਬੇਰਹਿਮੀ ਦੇ ਨਾਲ ਉਹਦਾ ਜਿਹੜਾ ਕਤਲ ਕੀਤਾ ਗਿਆ।
ਭਾਈ, ਥੋੜਾ ਪਿੱਛੇ ਨੂੰ ਸਾਰੇ ਕਵਰ ਕਰ ਲੈਣ। ਨਹੀਂ, ਉਹਦੇ ਵਿੱਚ ਬੋਲਦਾ, ਉਹਦੇ ਵਿੱਚ ਬੋਲਦਾ ਵਧੀਆ। ਇਹ ਚ ਬੋਲਦਾ ਮੈਂ। ਕੱਲੇ ਕੱਲੇ ਨੂੰ ਕਰਾਂਗਾ, ਫੇਰ ਗੱਲ ਹੀ ਇਕੱਠਾ ਹੀ ਬੋਲੋ ਤੁਸੀਂ।
ਉਸ ਮੁੱਦੇ ਨੂੰ ਲੈ ਕੇ ਅੱਜ ਅ, ਸਮੁੱਚਾ ਸਾਡਾ ਜਿਹੜਾ ਐਸਸੀ ਸਮਾਜ ਆ, ਉਹ ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਦੇ ਚੌਂਕ ਦੇ ਵਿੱਚ ਇਕੱਠਾ ਹੋਇਆ ਵਾ ਕਿ ਇਹ ਜਿਹੜੀ ਅ- ਜੇ ਜਿਹੜੀ ਆ ਗੁੰਡਾਗਰਦੀ ਆ, ਜਿਹੜੀ ਇੱਕ ਅ, ਕਮਜ਼ੋਰ ਜਿਹੜੀ ਮਾਨਸਿਕਤਾ ਵਾ, ਜਿਹੜੀ ਆਏ ਦਿਨ ਹੀ ਸਾਡੀ ਜਿਹੜੀ ਦੇਸ਼ ਦੀਆਂ ਧੀਆਂ ਭੈਣਾਂ ਨੂੰ ਨੂੰ ਪੀੜਤ ਕਰਦੀ ਆ, ਇਹ ਇਹਦੇ ਖਿਲਾਫ ਜਿਹੜੀ ਆ ਅੱਜ ਅਸੀਂ ਆਵਾਜ਼ ਚੱਕੀ ਆ ਤੇ ਇਹਦੇ ਮਾਧਿਅਮ ਦੇ ਰਾਹੀਂ ਅਸੀਂ ਕਲਕੱਤਾ ਸਰਕਾਰ ਨੂੰ ਤੇ ਇਹਦੇ ਨਾਲ ਨਾਲ ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਕਿ ਜਿਹੜੀਆਂ ਗਲਤ ਹਰਕਤਾਂ ਹੋ ਰਹੀਆਂ ਸਾਡੀਆਂ ਮਾਵਾਂ ਭੈਣਾਂ ਦੇ ਨਾਲ, ਪਹਿਲੇ ਉਹਨਾਂ ਨਾਲ ਗਲਤ ਕੰਮ, ਫਿਰ ਬੜੀ ਹੀ ਬੇਰਹਿਮੀ ਨਾਲ, ਦਰਿੰਦਗੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਵਾ, ਇਹਦੇ ਉੱਤੇ ਰੋਕ ਲਾਈ ਜਾਵੇ। ਜਿਹੜੀ ਸਜ਼ਾ ਵਾ ਉਹਨਾਂ ਕਾਤਲਾਂ ਦੀ, ਉਹਨਾਂ ਨੂੰ ਇੱਕ ਕਠੋਰ ਤੋਂ ਕਠੋਰ ਜਿਹੜੀ ਸਖਤ ਸਖਤ ਤੋਂ ਸਖਤ ਜਿਹੜੀ ਸਜ਼ਾ ਵਾ ਉਹਨਾਂ ਨੂੰ ਮਿਲਣੀ ਚਾਹੀਦੀ ਆ, ਤਾਂ ਜੋ ਇੱਕ ਐਗਜ਼ਾਮਪਲ ਸੈੱਟ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਧੀਆਂ ਨੇ, ਉਹ ਕਿਤੇ ਵੀ ਘੁੰਮਣ ਫਿਰਨ, ਸੜਕਾਂ ਦੇ ਉੱਤੇ ਜਾਣ, ਕਿਤੇ ਵੀ ਘੁੰਮਣ ਫਿਰਨ, ਉਹਨਾਂ ਨੂੰ ਕੋਈ ਗੰਦੀ ਨਿਗਾਹ ਨਾਲ ਨਾ ਦੇਖ ਪਾਏ, ਨਾ ਹੀ ਉਹਨਾਂ ਨਾਲ ਕੋਈ ਗੰਦੀ ਹਰਕਤ ਕਰ ਪਾਏ। ਸੋ ਮੈਂ ਇੱਥੇ ਆਏ ਸਾਰੇ ਹੀ ਆਪਣੇ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਬਹੁਤ ਪਾਵਰਫੁੱਲ ਆ, ਇਹਦੇ ਤੋਂ ਦਿੱਤਾ ਹੋਇਆ ਸਾਡਾ ਮੈਸੇਜ ਬੜੀ ਦੂਰ ਤੱਕ ਜਾਊਗਾ।
ਭਾਜੀ, ਇਹ ਜਿਹੜਾ ਵੱਡਾ ਸਵਾਲ ਹੈ, ਕਿਉਂਕਿ ਮੇਨ ਚੀਜ਼ ਆ, ਤੁਸੀਂ ਸੈਂਟਰ ਗਵਰਨਮੈਂਟ ਦੀ ਗੱਲ ਕੀਤੀ ਹੈ, ਉਸ ਵੇਲੇ ਇਹਦੇ ਵਿੱਚ ਸਟੇਟ ਗਵਰਨਮੈਂਟ ਦਾ ਜਿਹੜਾ ਸਾਰਿਆਂ ਨਾਲੋਂ ਵੱਡਾ ਹੱਥ ਸੀ, ਕਿਉਂਕਿ ਉਹਨਾਂ ਨੇ ਜਿਹੜੇ ਤੱਥ ਸੀਗੇ ਜਿਹੜੇ ਸਾਰੀ, ਕਿਉਂਕਿ ਜਿਹੜਾ ਉੱਥੇ ਸਾਰੇ ਉਹਨਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ, ਕ੍ਰਾਈਮ ਸੀਨ ਨੂੰ ਉਹਨਾਂ ਨੇ ਜਿਹੜਾ ਡਿਸਟਰਬ ਕੀਤਾ ਸਾਰਾ ਕੁਝ। ਇਹਦੇ ਉੱਤੇ ਜਿਹੜੀ ਰਾਜਨੀਤੀ ਹੋਈ ਹੈ, ਮਮਤਾ ਬਨਰਜੀ ਖੁਦ ਜਿਹੜੀ ਉਸ ਸਟੇਟ ਦੀ ਜਿਹੜੀ ਮੁੱਖ ਮੰਤਰੀ ਹੈ ਔਰ ਸਾਰਾ ਪ੍ਰਸ਼ਾਸਨ ਉਹਦੇ ਹੱਥ ਹੈ, ਉਹ ਰਾਜਨੀਤੀ।
ਮੈਂ ਤੁਹਾਨੂੰ ਪਹਿਲੀ ਕਿਹਾ ਜੀ ਆਪਣੀ ਹੁਣੀ ਸਟੇਟਮੈਂਟ 'ਚ ਕਿ ਸਟੇਟ ਗਵਰਨਮੈਂਟ, ਕਲਕੱਤਾ ਗਵਰਨਮੈਂਟ ਤੇ ਭਾਰਤ ਸਰਕਾਰ, ਅਸੀਂ ਦੋਨਾਂ ਨੂੰ ਕਹਿ ਰਹੇ ਹਾਂ ਕਿ ਜਿਹੜੀਆਂ ਇਦਾਂ ਦੀਆਂ ਲਾਪਰਵਾਹੀਆਂ ਵਾ, ਜਿਹਦੇ ਕਰਕੇ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਵਾ ਕਿ ਪਰਿਵਾਰ ਨੂੰ ਆਪਣਾ ਜਿਹੜਾ ਸਦੱਸਿਆ ਜਿਹੜਾ ਵਾ ਗਵਾਉਣਾ ਪੈਂਦਾ ਵਾ, ਕਿਉਂਕਿ ਉਹਦੇ ਦੇਖਿਆ ਗਿਆ ਕਿ ਜਿਹੜੀ ਲ- ਲੜਕੀ ਜਿਹੜੀ ਡਾਕਟਰ ਆ, ਉਹ ਬੜੇ ਸੰਘਰਸ਼ ਕਰਨ ਤੋਂ ਬਾਅਦ ਡਾਕਟਰ ਬਣੀ ਸੀਗੀ। ਉਹਦੇ ਮਾਂ ਪਿਓ ਨੂੰ ਜੋ ਦੁੱਖ ਆ, ਉਹ ਸਾਡਾ ਜਿਹੜਾ ਇਹ ਅੱਜ ਦਾ ਜਿਹੜਾ ਮਾਧਿਅਮ ਆ, ਸ਼ਾਇਦ ਉਹਨਾਂ ਦੇ ਜਿਹੜੇ ਜ਼ਖਮਾਂ ਤੇ ਥੋੜਾ ਜਿਹਾ ਜਿਹੜਾ ਮਲਮ ਆ ਜ਼ਰੂਰ ਲਗਾ ਸਕੇ। ਜੋ ਬਣਦਾ ਇਨਸਾਫ ਆ, ਉਹਦੇ ਲਈ ਅਸੀਂ ਅੱਜ ਵੀ ਇਕੱਠੇ ਹੋਏ। ਜੇ ਲੋੜ ਪਈ ਅਸੀਂ ਵੱਡੇ
ਕਲਕੱਤਾ ਦੇ ਵਿੱਚ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਬਹੁਤ ਹੀ ਵਧੀਆ ਹੋਣਹਾਰ ਡਾਕਟਰ, ਜਿਹੜੀ ਵਿਚਾਰੀ ਉੱਥੇ ਡਾਕਟਰ ਦਾ ਕੋਰਸ ਕਰ ਰਹੀ ਸੀ, ਲਾਸਟ ਈਅਰ ਸੀ ਉਹਦਾ, ਉਹਨੂੰ ਕੁਛ ਸਮਾਜ ਵਿਰੋਧੀ ਕਾਤਲਾਂ ਨੇ ਉਹਨਾਂ ਤੱਤਾਂ ਨਾਲ ਰਲ ਕੇ, ਜਿਹੜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰਦੇ ਆ, ਉਹਨਾਂ ਦੇ ਨਾਲ ਮਿਲ ਕੇ ਉਹ ਵਿਚਾਰੀ ਦਾ ਇੱਕ ਤਾਂ ਕਤਲ ਕੀਤਾ। ਕਤਲ ਕਰਨ ਤੋਂ ਪਹਿਲਾਂ ਉਹਦੇ ਨਾਲ ਜੋ ਉਹਦੀ ਬੇਪਤੀ ਕੀਤੀ ਹੈ, ਬਹੁਤ ਅਤਿ ਨਿੰਦਣਯੋਗ ਹੈ, ਕਿਉਂਕਿ ਇਸ ਦੁਰਘਟਨਾ ਨੇ ਕੱਲਾ ਜਲੰਧਰ ਨਹੀਂ, ਕੱਲਾ ਇੰਡੀਆ ਨਹੀਂ, ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਐਡੀ ਘਿਨਾਉਣੀ ਘਟਨਾ, ਐਡੀ ਅਣਹੋਣੀ ਘਟਨਾ ਜਿਹੜੀ ਕਿਤੇ ਕਿਤੇ ਦੇਖੀ ਜਾਂਦੀ, ਪਰ ਇਸ ਨੇ ਤਾਂ ਸਾਡੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਅੱਤ ਦਰਜੇ ਨਾਲ ਖਰਾਬ ਕੀਤਾ। ਇੰਨਾ ਭੈੜਾ ਸਲੂਕ ਉਹਨਾਂ ਕੀਤਾ, ਇੰਨਾ ਘਟੀਆ ਸਲੂਕ ਕੀਤਾ ਵੀ ਦੱਸਣ ਦੀ ਹੈ ਨਹੀਂ। ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਅੱਖਾਂ ਤੇ ਵੀ, ਗੱਲਾਂ ਤੇ ਵੀ, ਲੱਤਾਂ ਵੀ ਤੋੜ, ਉਹਦੇ ਪ੍ਰਾਈਵੇਟ ਪਾਰਟਸ ਨੂੰ ਵੀ ਭੰਨਿਆ। ਜੋ ਵੀ ਉਹਦਾ ਸਰੀਰ ਵਿਚਾਰੀ ਦਾ, ਉਹ ਵਿਚਾਰੀ ਨੇ ਪਤਾ ਨਹੀਂ ਕਿਸ ਤਰ੍ਹਾਂ ਉਹ ਝੱਲਿਆ ਹੋਏਗਾ, ਜਿਹੜਾ ਅਸਹਿ ਤੇ ਅਕਹਿ ਇਹ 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 ਘਿਨਾਉਣੀ ਘਟਨਾ ਸੀ, ਕਹਿ ਨਹੀਂ ਸਕਦੇ।
ਪ੍ਰਧਾਨ ਜੀ, ਆਏ ਆਏ ਦਿਨ ਇਦਾਂ ਦੀਆਂ ਘਟਨਾਵਾਂ ਵੱਧਦੀ ਜਾਂਦੀਆਂ, ਉਹਦਾ ਕਾਰਨ ਕੀ ਹੈ?
ਉਹ ਸਾਡੇ ਦੇਸ਼ ਦੀਆਂ ਇਹ ਸਰਕਾਰਾਂ ਜਿਹੜੀਆਂ ਨਲਾਇਕ ਆ, ਇਹਨਾਂ ਦੇ ਇਹਨਾਂ ਦੀ ਜਿਹੜੀ ਪਕੜ ਆ ਉਹ ਜ਼ੁਲਮ ਨੂੰ ਟਾਕਰਾ ਕਰਨ ਦੀ ਇਹਨਾਂ ਦੇ ਵਿੱਚ ਉਹ ਹੈ ਹੀ ਨਹੀਂ ਗੀ।
ਪ੍ਰਧਾਨ ਸਾਹਿਬ, ਅਰਬ ਕੰਟਰੀਆਂ ਵਿੱਚ ਇਸ ਤਰ੍ਹਾਂ ਦੀ ਹਰਕਤ ਕਰਨ ਬਾਰੇ ਕੋਈ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ। ਕਿ ਚਾਹੀਦਾ ਕਿ ਇੱਕ ਸਖਤ ਕਾਨੂੰਨ ਜਿਹੜਾ ਹੈ ਇਦਾਂ ਦੇ ਅਪਰਾਧੀਆਂ ਲਈ ਹੋਣਾ ਚਾਹੀਦਾ ਭਾਰਤ ਵਿੱਚ ਵੀ।
ਨਹੀਂ ਹੈਗਾ ਕਾਨੂੰਨ, ਪਰ ਲਾਗੂ ਨਹੀਂ ਹੋ ਰਿਹਾ, ਕਿਉਂਕਿ ਜੋ ਨਿਰਭਇਆ ਕਾਂਡ ਹੋਇਆ ਸੀ ਉਸ ਤੋਂ ਬਾਅਦ ਉਹ ਕਾਨੂੰਨ ਦੇ ਵਿੱਚ ਕਾਫੀ ਅਮੈਂਡਮੈਂਟ ਕੀਤੀ ਆ, ਪਰ ਸਾਡੇ ਇੱਥੇ ਕੁਝ ਲੋਕਾਂ ਦੀ ਮੈਂਟੈਲਿਟੀ ਬਣ ਚੁੱਕੀ ਹੈ ਵੀ ਸਰਕਾਰ ਨੂੰ, ਪੁਲਿਸ ਨੂੰ ਪੈਸੇ ਦੇ ਕੇ, ਸਿਫਾਰਸ਼ਾਂ ਪਾ ਕੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਆਪਾਂ ਉਹ 'ਚ ਛੁੱਟ ਜਾਵਾਂਗੇ।
ਜਿਹੜਾ ਮੇਨ ਜਿਹੜਾ ਵੱਡਾ ਸਵਾਲ ਹੈਗਾ। ਜਿਹੜਾ ਵੱਡਾ ਸਵਾਲ ਜਿਹੜਾ ਉੱਠਿਆ, ਜਿਹੜੀ ਉੱਥੇ ਦੀ ਸਰਕਾਰ ਹੈ ਉਹਨੇ ਉਹਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ। ਨੰਬਰ ਇੱਕ, ਜਦੋਂ ਇਹ ਸਾਰਾ ਹਾਦਸਾ ਹੋਇਆ, ਰਾਤ ਨੂੰ ਡਾਕਟਰ ਪ੍ਰਦਰਸ਼ਨ ਕਰ ਰਹੇ ਸੀ, ਕਮ ਸੇ ਕਮ ਜਿਹੜੀ ਸੱਤ ਹਜ਼ਾਰ ਦੀ ਜਿਹੜੀ ਭੀੜ ਆ, ਉਹਨੇ ਜਾ ਕੇ ਤੱਥੇ ਨੂੰ ਜਿਹੜੀ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਇੱਕ ਵੱਡਾ ਸਵਾਲ ਜਿਹੜਾ ਹੈਗਾ ਜਿਹੜੀ
ਬਹੁਤ ਮੰਦਭਾਗੀ ਇਹ ਘਟਨਾ ਆ, ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਸਰਕਾਰਾਂ ਕੋਈ ਵੀ ਹੈ, ਅਸੀਂ ਮੰਗ ਕਰਦੇ ਹਾਂ, ਜਿਹੜੀ ਮਰਜ਼ੀ ਆਪੋਜੀਸ਼ਨ ਸਰਕਾਰ ਆ ਜਾਂ ਰੂਲਿੰਗ ਪਾਰਟੀ ਆ, ਜਿਹੜਾ ਵੀ ਹੋਵੇ, ਜਿਹਦੇ ਰਾਜ ਵਿੱਚ ਦਾ ਹੋਵੇ, ਅਸੀਂ ਉਹਦੀ ਨਿੰਦਾ ਕਰਦੇ ਹਾਂ।
ਜੈ ਭੀਮ, ਜੈ ਗੁਰਦੇਵ, ਜੈ ਕਬੀਰ, ਜੈ ਸੰਵਿਧਾਨ। ਮੈਂ ਦੀਪਕ ਨਾਹਰ, ਨੈਸ਼ਨਲ ਵਾਲਮੀਕੀ ਸਭਾ ਦੇ ਤੌਰ ਤੇ ਇਹੀ ਮੈਂ ਮੰਗ ਕਰਨਾ ਚਾਹੁੰਦਾ ਹਾਂ ਆਪਣੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਜਿਹੜੀ ਕਲਕੱਤੇ ਦੇ ਵਿੱਚ ਬਹੁਤ ਹੀ ਬੇਰਹਿਮੀ ਦੇ ਨਾਲ ਡਾਕਟਰ ਮੋਮਿਤਾ ਦੇਵਨਾਥ, ਜਿਹੜੀ ਕਿ ਦੇਸ਼ ਦੀ ਬੇਟੀ ਸੀ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਕਿਸ ਜਾਤ ਦੇ ਨਾਲ ਸੰਬੰਧਿਤ ਸੀ, ਚਾਹੇ ਉਹ ਦਲਿਤ ਹੋਵੇ, ਚਾਹੇ ਜਨਰਲ ਸਮਾਜ ਦੇ ਨਾਲ ਹੋਵੇ, ਉਹ ਦੇਸ਼ ਦੀ ਬੇਟੀ ਆ। ਜਿਹੜੀ ਵੀ ਇਸ ਬੇਟੀ ਦੇ ਨਾਲ ਜੋ ਹਰਕਤ ਹੋਈ ਆ, ਜੋ ਘਟਨਾ ਹੋਈ ਆ, ਉਹ ਦਰਦਨਾਕ ਘਟਨਾ ਦਾ ਜਿਹੜੇ ਜ਼ਿੰਮੇਵਾਰ ਆ, ਉਹ ਮੇਰਾ ਖਿਆਲ ਆ, ਮੈਂ ਸਮਝ ਸਕਦਾ ਆ ਕਿ ਸਰਕਾਰ ਵੀ ਇਹਦੇ ਪਿੱਛੇ ਹੈਗੀ ਆ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰੀ ਮਹਿਲਾਵਾਂ ਦੇ ਨਾਲ, ਔਰਤਾਂ ਨਾਲ, ਬੇਟੀਆਂ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਆ ਰਹੀਆਂ ਆ। ਤੇ ਜਦੋਂ ਤੱਕ ਕੋਈ ਸਖਤ ਕਾਨੂੰਨ ਨਹੀਂ ਲਾਗੂ ਕੀਤਾ ਜਾਂਦਾ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਆ ਕਿ ਸਾਊਦੀ ਅਰਬ ਦੇ ਵਿੱਚ ਸਿਰ ਕਲਮ ਕਰ ਦਿੱਤਾ ਜਾਂਦਾ ਆ ਇਸ ਤਰ੍ਹਾਂ ਦੀ ਹਰਕਤ ਕਰਨ ਵਾਲੇ ਨੂੰ, ਤੇ ਜਿਹੜੀ ਚੀਨ ਦੇ ਵਿੱਚ ਉਸ ਦਾ ਗੁਪਤਾਂਗ ਕੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਆ। ਜਦੋਂ ਤੱਕ ਇਸ ਤਰ੍ਹਾਂ ਦੀ ਕੋਈ ਸਖਤ ਸਜ਼ਾ ਦਾ ਹੁਕਮ ਨਹੀਂ ਕੀਤਾ ਜਾਂਦਾ, ਸਰਕਾਰ ਵੱਲੋਂ ਕੋਈ ਐਕਟ ਨਹੀਂ ਬਣਾਇਆ ਜਾਂਦਾ ਜਾਂ ਕਾਨੂੰਨ ਨਹੀਂ ਬਣਾਇਆ ਜਾਂਦਾ, ਉਦੋਂ ਤੱਕ ਮੇਰਾ ਖਿਆਲ ਆ ਕਿ ਅਸੀਂ ਇਸ ਤਰ੍ਹਾਂ ਹੀ ਸੜਕਾਂ ਤੇ ਅਸੀਂ ਹੋਰ ਵੀ ਅੱਗੇ ਤੋਂ ਜਿਹੜੀਆਂ ਧੀਆਂ ਭੈਣਾਂ ਦੇ ਨਾਲ ਕੋਈ ਇਸ ਤਰ੍ਹਾਂ ਦੀ ਹਰਕਤਾਂ ਹੁੰਦੀਆਂ ਆ ਰਹੀਆਂ ਆ ਔਰ ਹੁੰਦੀਆਂ ਰਹਿਣੀਆਂ ਆ, ਜਦ ਤੱਕ ਸਖਤ ਕਾਨੂੰਨ ਨਹੀਂ ਬਣਦਾ।
ਪ੍ਰਧਾਨ ਜੀ, ਦੇਖਿਆ ਜਾਵੇ ਨਾ, ਮੈਡੀਕਲ ਲਾਈਨ ਦੇ ਵਿੱਚ ਨਰਸਿੰਗ ਸਟਾਫ ਦੀ ਚੌਵੀ ਚੌਵੀ ਘੰਟੇ ਡਿਊਟੀ ਹੈ, ਕੋਈ ਛੇ ਛੇ ਘੰਟੇ ਬਾਅਦ ਚੇਂਜ ਹੁੰਦੀ ਹੈ, ਉਹ ਕਿਸ ਤਰ੍ਹਾਂ ਦਾ ਬਚਾਅ ਰਹੇਗਾ ਫਿਰ?
ਇਸ ਇਹਦੇ ਉੱਪਰ ਜਿਹੜੀ ਕਿ ਮੈਡੀਕਲ ਐਸੋਸੀਏਸ਼ਨ, ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਆ, ਉਸ ਦੇ ਵੱਲੋਂ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੀਆਂ ਧਾਰਾਵਾਂ ਮਤਲਬ ਬਣਾ ਦਿੱਤੀਆਂ ਗਈਆਂ ਜਾਂ ਬਣਾ ਦਿੱਤੇ ਗਏ ਆ, ਆਪਣੇ ਪ੍ਰਬੰਧ ਕੀਤੇ ਗਏ ਆ, ਉਹਨਾਂ ਨੇ ਮੰਗ ਰੱਖੀ ਆ। ਉਹ ਵੀ ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਸਟੇਟ ਦੀ ਜਿਹੜੀ ਗਵਰਨਮੈਂਟ ਆ ਕਲਕੱਤੇ ਦੀ, ਉਹਨਾਂ ਨੂੰ ਵੀ ਇਹਦੇ ਤੇ ਕੰਮ ਕਰਨਾ ਚਾਹੀਦਾ ਆ। ਸੋ ਅਗਰ ਇਸ ਤੇ ਸਖਤ ਕਾਨੂੰਨ ਨਹੀਂ ਹੁੰਦਾ ਬਣਦਾ ਕੋਈ, ਤਾਂ ਮੇਰਾ ਖਿਆਲ ਆ ਕਿ ਅੱਗੇ ਤੋਂ ਵੀ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਆ ਰਹੀਆਂ ਆ ਔਰ ਘਟਨਾਵਾਂ ਹੁੰਦੀਆਂ ਰਹਿਣਗੀਆਂ। ਸੋ ਮੈਂ ਆਪਣੇ ਵੱਲੋਂ ਔਰ ਸਮੁੱਚੇ ਸਮਾਜ ਵੱਲੋਂ ਇਹੀ ਮੰਗ ਕਰਦਾ ਹਾਂ ਕਿ ਕੋਈ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ।
ਅੱਜ ਕਿਹੜੀ